ਕਿ ਮਹੀਨੇ ਦੇ ਜੋ ਪੰਜ ਦਿਨ ਮੇਰੇ ਬੀਬੀਆਂ ਭੈਣਾਂ ਕੋਲ ਆਉਂਦੇ ਨੇ, ਉਹਨਾਂ ਪੰਜਾਂ ਦਿਨਾਂ ਵਿੱਚ ਵੀ ਕੀ ਚੁਪਹਿਰਾ ਸਾਹਿਬ ਜੀ ਦਾ ਪਾਠ ਕਰ ਸਕਦੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ baba deep singh ji, ਧੰਨ ਧੰਨ baba deep singh ji. ਗੁਰਪਿਆਰਿਓ, ਆਪ ਜੀ ਦੇ ਆਪਣੇ ਚੈਨਲ SANJH VICHAR ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਜਿਵੇਂ ਕਿ ਆਪ ਜੀ ਨੂੰ ਪਤਾ ਹੈ ਕਿ ਇਸ ਚੈਨਲ ਤੇ ਆਪ ਜੀ ਨੂੰ ਬਹੁਤ ਜਾਣਕਾਰੀ ਭਰਪੂਰ ਵੀਡੀਓ ਗੁਰਬਾਣੀ ਪਾਠ, ਗੁਰਬਾਣੀ ਮਰਿਆਦਾ, ਗੁਰਮਤਿ ਮਰਿਆਦਾ ਬਾਰੇ ਮਿਲਦੀਆਂ ਹੀ ਰਹਿੰਦੀਆਂ ਨੇ। ਅੱਜ ਫਿਰ ਆਪ ਜੀ ਦੇ ਲਈ ਇੱਕ ਬਹੁਤ ਸੋਹਣੀ ਵੀਡੀਓ ਲੈ ਕੇ ਆਏ ਹਾਂ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਸਮਝਾਂਗੇ ਚੁਪਹਿਰਾ ਸਾਹਿਬ ਜੀ ਦੇ ਰਿਲੇਟਡ ਕੁਝ ਸਵਾਲਾਂ ਦੇ ਜਵਾਬ। ਬਹੁਤੇ ਸਵਾਲ ਆਪ ਜੀ ਦੇ ਵੀ ਹੋ ਸਕਦੇ ਨੇ, ਸੋ ਇਸ ਕਰਕੇ ਇਹ ਵੀਡੀਓ ਪੂਰਾ ਵੇਖਣ ਦੀ ਕਿਰਪਾਲਤਾ ਕਰਨੀ, ਵੀਡੀਓ ਸਕਿਪ ਨਾ ਕਰਿਓ, ਕਿਉਂਕਿ ਜੇ ਕੋਈ ਗੱਲ ਬਹੁਤ ਤੇ ਫਿਰ ਆਪ ਜੀ ਨੂੰ ਕਿਸੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਸੋ ਵੀਡੀਓ ਪੂਰਾ ਵੇਖਣ ਦੀ ਕਿਰਪਾਲਤਾ ਕਰਨੀ। ਜਿਵੇਂ ਕਿ ਆਪ ਜੀ ਨੂੰ ਪਤਾ ਹੈ, ਕੁਝ ਸਾਲਾਂ ਤੋਂ ਧੰਨ ਧੰਨ baba deep singh ji ਸ਼ਹੀਦ ਜੀ ਦੇ ਗੁਰਦੁਆਰਾ ਗੁਰਦੁਆਰਾ ਸ਼ਹੀਦਾਂ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਚੁਪਹਿਰਾ ਸਾਹਿਬ ਜੀ ਦੀ ਸੇਵਾ ਉੱਥੇ ਦੀ ਪ੍ਰਬੰਧਕ ਕਮੇਟੀ ਅਤੇ ਸਮੂਹ ਸੰਗਤਾਂ ਵੱਲੋਂ ਰਲ ਮਿਲ ਕੇ ਕੀਤੀ ਗਈ ਹੈ। ਸੋ ਬਹੁਤੀ ਸੰਗਤਾਂ ਆਪਣੇ ਘਰ ਬਹਿ ਕੇ ਚੁਪਹਿਰਾ ਸਾਹਿਬ ਦਾ ਪਾਠ ਕਰਦੀਆਂ ਨੇ। ਬਹੁਤੇ ਸੰਗਤਾਂ ਦੇ ਸਵਾਲ ਹੁੰਦੇ ਨੇ, ਕੁਝ ਸਵਾਲਾਂ ਦੇ ਜਵਾਬ ਅੱਜ ਆਪ ਜੀ ਦੇ ਲਈ ਲੈ ਕੇ ਆਏ ਹਾਂ। ਆਪ ਜੀ ਦਾ ਵੀ ਕੋਈ ਸਵਾਲ ਹੈ ਹੋ ਗੁਰ ਪਿਆਰਿਓ, ਬਹੁਤੀ ਸੰਗਤਾਂ ਦਾ ਸਵਾਲ ਹੁੰਦਾ ਹੈ ਕਿ ਅਸੀਂ ਚੁਪਹਿਰਾ ਸਾਹਿਬ ਦਾ ਪਾਠ ਆਰੰਭ ਕਰਨ ਤੋਂ ਪਹਿਲਾਂ ਕੇਸੀ ਇਸ਼ਨਾਨ ਕਰਨਾ ਹੈ ਜਾਂ ਬਿਨਾਂ ਕੇਸੀ ਇਸ਼ਨਾਨ ਵੀ ਅਸੀਂ ਪਾਠ ਕਰ ਸਕਦੇ ਹਾਂ। ਗੁਰਪਿਆਰਿਓ, ਗੁਰੂ ਸਾਹਿਬ ਸਾਡਾ ਮਨ ਵੇਖਦੇ ਨੇ, ਸਾਡਾ ਮਨ ਜੇ ਸਾਡਾ ਮਨ ਅੰਦਰੋਂ ਬਹੁਤ ਵਿਕਾਰਾਂ ਦੇ ਨਾਲ ਭਰਿਆ ਹੋਇਆ ਹੈ ਤੇ ਬਾਹਰੋਂ ਅਸੀਂ ਸਰੀਰ ਨੂੰ ਬਹੁਤ ਸੋਹਣਾ ਬਣਾ ਕੇ ਰੱਖੀਏ, ਬਹੁਤ ਸੁਗੰਧੀਆਂ ਲਗਾ ਲਗਾ ਕੇ ਰੱਖੀਏ, ਤਾਂ ਵੀ ਗੁਰਪਿਆਰਿਓ ਸਾਡਾ ਕੀਤਾ ਹੋਇਆ ਪਾਠ ਪੂਜਾ, ਸਭ ਤੋਂ ਪਹਿਲਾਂ ਸਾਡਾ ਮਨ ਸਾਫ਼ ਹੋਣਾ ਚਾਹੀਦਾ। ਉਸ ਤੋਂ ਬਾਅਦ ਜੇ ਆਪ ਜੀ ਨੇ ਕੇਸੀ ਇਸ਼ਨਾਨ ਕਰਨਾ ਹੈ ਤਾਂ ਬਹੁਤ ਚੰਗਾ ਹੈ, ਕਿਉਂਕਿ ਕੇਸੀ ਇਸ਼ਨਾਨ ਕਰਿਆਂ ਸਰੀਰ ਦਾ ਰੋਮ ਰੋਮ ਤਰੋ ਤਾਜ਼ਾ ਹੋ ਜਾਂਦਾ ਹੈ। ਜੇ ਆਪ ਜੀ ਕਿਸੇ ਸਰੀਰਕ ਪ੍ਰੋਬਲਮ ਕਰਕੇ ਇਸ਼ਨਾਨ ਕੇਸੀ ਇਸ਼ਨਾਨ ਨਹੀਂ ਕਰ ਸਕਦੇ ਤਾਂ ਵੀ ਕੋਈ ਗੱਲ ਨਹੀਂ, ਬਿਨਾਂ ਕੇਸੀ ਇਸ਼ਨਾਨ ਤੋਂ ਵੀ ਆਪ ਜੀ ਪਾਠ। ਬਹੁਤੇ ਸੰਗਤਾਂ ਦਾ ਸਵਾਲ ਹੁੰਦਾ ਹੈ ਕਿ ਪਾਠ ਕਰਦੇ ਹੋਇਆਂ ਅਸੀਂ ਬਾਥਰੂਮ ਜਾ ਸਕਦੇ ਹਾਂ, ਟੋਇਲਟ ਜਾ ਸਕਦੇ ਹਾਂ। ਹਾਂਜੀ ਗੁਰਪਿਆਰਿਓ, ਪਰ ਸ਼ਰਤ ਇਹ ਹੈ ਕਿ ਜਦੋਂ ਆਪ ਜੀ ਨੇ ਬਾਥਰੂਮ ਆਪ ਜੀ ਨੇ ਗੁਟਕਾ ਸਾਹਿਬ ਰੱਖ ਕੇ ਫਿਰ ਬਾਥਰੂਮ ਜਾਣਾ ਹੈ, ਹੱਥ ਸੁੱਚੇ ਕਰਕੇ ਦੁਬਾਰਾ ਫਿਰ ਗੁਟਕਾ ਸਾਹਿਬ ਲੈ ਕੇ ਆਪ ਜੀ, ਜਾਂ ਆਪ ਜੀ ਨੂੰ ਪਿਆਸ ਲੱਗੀ ਹੈ ਤਾਂ ਆਪ ਜੀ ਨੇ ਜੇ ਪਾਣੀ ਵੀ ਪੀਣਾ ਹੈ, ਇਹ ਨਾ ਹੋਵੇ ਇੱਕ ਹੱਥ ਵਿੱਚ ਆਪ ਜੀ ਦਾ ਗੁਟਕਾ ਸਾਹਿਬ ਹੋਵੇ, ਇੱਕ ਹੱਥ ਵਿੱਚ ਤੁਸੀਂ ਪਾਣੀ ਪੀ ਰਹੇ ਹੋ, ਐਸਾ ਨਹੀਂ ਕਰਨਾ ਹੈ। ਜੇ ਤੁਸੀਂ ਪਾਣੀ ਪੀਣਾ ਹੈ, ਪਿਆਸ ਲੱਗੀ ਹੈ, ਤਾਂ ਗੁਟਕਾ ਸਾਹਿਬ ਰੱਖ ਕੇ ਪਾਣੀ ਪੀ ਕੇ ਹੱਥ ਸੁੱਚੇ ਕਰਕੇ ਫਿਰ ਦੁਬਾਰਾ। ਗੁਰਪਿਆਰਿਓ, ਬਹੁਤ ਕਿ ਅਸੀਂ ਘਰ ਚੁਪਹਿਰਾ ਸਾਹਿਬ ਕੱਟਦੇ ਹੋਇਆਂ ਜੋ ਕੜਾਹ ਪ੍ਰਸਾਦ ਦੀ ਦੇਗ ਨੂੰ ਭੋਗ ਲਗਾਉਂਦੇ ਹਾਂ, ਉਹ ਉਹ ਅਸੀਂ ਜਦੋਂ ਅਰਦਾਸ ਵਿੱਚ ਕਹਿ ਰਹੇ ਹੁੰਦੇ ਹਾਂ ਕਿ ਗੁਰੂ ਸਾਹਿਬ ਆਪ ਜੀ ਨੂੰ ਕੜਾਹ ਪ੍ਰਸਾਦ ਦੀ ਦੇਗ ਪ੍ਰਵਾਨ ਹੋਵੇ ਜਾਂ ਆਪ ਜੀ ਨੂੰ ਭੋਗ ਲੱਗੇ, ਉਸੇ ਟਾਈਮ ਹੀ ਕਿਰਪਾਨ ਭੇਟ ਕਰਨੀ ਹੈ ਜਾਂ ਬਾਅਦ ਵਿੱਚ? ਗੁਰਪਿਆਰਿਓ, ਆਪ ਜੀ ਨੇ ਅਰਦਾਸ ਸੰਪੂਰਨ ਕਰਕੇ ਉਸ ਤੋਂ ਬਾਅਦ ਹੀ ਕਿਰਪਾਨ ਭੇਟ ਕੜਾਹ ਪ੍ਰਸਾਦ। ਅਰਦਾਸ ਤੁਸੀਂ ਬੜੇ ਪਿਆਰ ਦੇ ਨਾਲ ਇਕਾਗਰਚਿੱਤ ਹੋ ਕੇ ਕਰਨੀ ਹੈ, ਬਾਅਦ ਵਿੱਚ ਕਿਰਪਾਨ ਭੇਟ ਕਰਨੀ ਹੈ। ਪਿਆਰਿਓ, ਬਹੁਤੀ ਸੰਗਤਾਂ ਦਾ ਇਹ ਸਵਾਲ ਆਇਆ ਹੈ ਕਿ ਮੈਂ ਫੋਰਨ ਕੰਟਰੀ ਵਿੱਚ ਰਹਿੰਦਾ ਹਾਂ ਤੇ ਮੈਂ ਕਿਸ ਟਾਈਮ ਦੇ ਹਿਸਾਬ ਦੇ ਨਾਲ ਚੁਪਹਿਰਾ ਸਾਹਿਬ ਜੀ ਦਾ ਪਾਠ ਕਰਾਂ, ਇੰਡੀਆ ਦੇ ਹਿਸਾਬ ਦੇ ਨਾਲ ਜਾਂ ਜਿਵੇਂ ਕਿ ਅਮਰੀਕਾ ਦੇ ਹਿਸਾਬ ਦੇ ਨਾਲ। ਜੇ ਤੁਸੀਂ ਅਮਰੀਕਾ ਦੇ ਵਿੱਚ ਰਹਿ ਰਹੇ ਹੋ ਤਾਂ ਆਪ ਜੀ ਨੇ ਉਸੇ ਟਾਈਮ ਦੇ ਨਾਲ, ਜਿੱਥੇ ਤੁਸੀਂ ਰਹਿ ਰਹੇ ਹੋ ਉਸੇ ਟਾਈਮ ਦੇ ਹਿਸਾਬ ਦੇ ਨਾਲ ਹੀ ਆਪ ਜੀ ਨੇ ਚੁਪਹਿਰਾ ਸਾਹਿਬ ਜੀ ਦਾ ਪਾਠ ਕਰਨਾ ਹੈ, ਚੁਪਹਿਰਾ ਸਾਹਿਬ ਕੱਟਣਾ ਹੈ। ਬਹੁਤ ਹੀ ਮੇਰੀ ਭੈਣਾਂ ਦਾ ਇਹ ਸਵਾਲ ਹੁੰਦਾ ਹੈ ਕਿ ਮਹੀਨੇ ਦੇ ਜੋ ਪੰਜ ਦਿਨ ਮੇਰੀ ਬੀਬੀਆਂ ਭੈਣਾਂ ਕੋਲ ਆਉਂਦੇ ਨੇ, ਉਹਨਾਂ ਪੰਜਾਂ ਦਿਨਾਂ ਵਿੱਚ ਵੀ ਕੀ ਚੁਪਹਿਰਾ ਸਾਹਿਬ ਜੀ ਦਾ ਪਾਠ ਕਰ ਸਕਦੇ ਹਾਂ? ਹਾਂਜੀ, ਆਪ ਜੀ ਉਹਨਾਂ ਦਿਨਾਂ ਵਿੱਚ ਵੀ ਗੁਰਬਾਣੀ ਪੜ੍ਹ ਸਕਦੇ ਹੋ, ਪਾਠ ਕਰ ਸਕਦੇ ਹੋ। ਗੁਰੂ ਸਾਹਿਬ ਵੱਲੋਂ ਐਸੀ ਕੋਈ ਵੀ ਮਨਾਹੀ ਨਹੀਂ ਹੈ। ਸੋ ਇਸ ਬਾਰੇ ਕਿ ਇਹਨਾਂ ਪੰਜ ਦਿਨਾਂ ਵਿੱਚ ਪਾਠ ਕਰ ਸਕਦੇ ਹਾਂ, ਪੂਰੀ ਡਿਟੇਲ ਦੇ ਵਿੱਚ ਇਸੇ ਚੈਨਲ ਤੇ ਇੱਕ ਵੀਡੀਓ ਆਪ ਜੀ ਵੇਖ ਕੇ ਆਪਣੀ ਜਾਣਕਾਰੀ ਵਿੱਚ ਵਾਧਾ ਕਰ ਸਕਦੇ ਹੋ। ਇਹਨਾਂ ਪੰਜ ਦਿਨਾਂ ਵਿੱਚ ਵੀ ਮੇਰੀ ਭੈਣਾਂ ਗੁਰਬਾਣੀ ਪੜ੍ਹ ਸਕਦੀਆਂ ਨੇ, ਪ੍ਰਸਾਦੇ ਦੀ ਸੇਵਾ ਕਰ ਸਕਦੀਆਂ ਨੇ, ਚਵਰ ਸਾਹਿਬ ਦੀ ਸੇਵਾ ਕਰ ਸਕਦੀਆਂ ਨੇ, ਹਰ ਇੱਕ ਸੇਵਾ ਮੇਰੀ ਭੈਣਾਂ ਕਰ ਸਕਦੀਆਂ ਨੇ। ਪਿਆਰੇ, ਆਪ ਜੀ ਦਾ ਕੋਈ ਵੀ ਸਵਾਲ ਹੋਵੇ ਆਪ ਜੀ ਕਮੈਂਟ ਕਰ ਸਕਦੇ ਹੋ, ਆਪ ਜੀ ਦੇ ਸਵਾਲ ਦਾ ਜਵਾਬ ਜ਼ਰੂਰ ਦਿੱਤਾ ਜਾਵੇਗਾ, ਸੌ ਪ੍ਰਤੀਸ਼ਤ ਦਿੱਤਾ ਜਾਵੇਗਾ। ਸੋ ਚੈਨਲ ਤੇ ਹੋਰ ਵੀ ਵੀਡੀਓ ਨੇ, ਉਹਨਾਂ ਨੂੰ ਵੇਖ ਕੇ ਆਪ ਜੀ ਆਪਣੇ ਸੰਕੇ ਦੂਰ ਕਰ ਸਕਦੇ ਹੋ। ਜੇ ਚੈਨਲ ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ ਕਰਨ ਦੀ ਕਿਰਪਾਲਤਾ ਕਰਨੀ, ਇਹ ਵੀਡੀਓ ਸ਼ੇਅਰ ਕਰਨ ਦੀ ਕਿਰਪਾਲਤਾ ਕਰਨੀ। ਆਪ ਜੀ ਦੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋ ਸਕਦਾ, ਉਹ ਵੀ ਆਪ ਜੀ ਨੂੰ ਦੁਆਵਾਂ ਦੇਵੇਗਾ। ਗਲਤੀਆਂ ਭੁੱਲ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।